ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਸਰਕਾਰ ਦੇ ਵਿਰੁੱਧ ਮੋਰਚਾ ਖੋਲ੍ਹ ਦਿੱਤਾ ਹੈ। ਪੰਜਾਬ ਦੀਆਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਇਸ ਗੱਲ ਤੋਂ ਬਹੁਤ ਪਰੇਸ਼ਾਨ ਸਨ ਕਿ ਸਰਕਾਰ ਵਾਰ-ਵਾਰ ਮੀਟਿੰਗਾਂ ਦੇ ਕੇ ਵਾਰ-ਵਾਰ ਮੀਟਿੰਗਾਂ ਨੂੰ ਮੁਲਤਵੀ ਕਰ ਰਹੀ ਹੈ, ਜਿਹਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਇਹ ਚਰਚਾ ਚੱਲ ਰਹੀ ਸੀ ਵੀ ਸਰਕਾਰ ਜਦੋਂ ਕੋਈ ਰੈਲੀ, ਪ੍ਰਦਰਸ਼ਨ, ਹੜਤਾਲ ਹੁੰਦੀ ਹੈ ਤੇ ਉਦੋਂ ਮੀਟਿੰਗ ਦਾ ਸਮਾਂ ਦੇ ਦਿੰਦੀ ਹੈ, ਪਰ ਮੀਟਿੰਗ ਤੋਂ ਇੱਕ ਦਿਨ ਪਹਿਲੋਂ ਮੀਟਿੰਗ ਨੂੰ ਅੱਗੇ ਪਾ ਦਿੰਦੀ ਹੈ। ਔਰ ਖਾਸ ਕਰਕੇ ਮੁਲਾਜ਼ਮਾਂ ਦੀ ਲੀਡਰਸ਼ਿਪ ਆਪਣੇ ਆਪ ਨੂੰ ਜਲੀਲ ਹੋਇਆ ਮਹਿਸੂਸ ਕਰ ਰਹੀ ਸੀ, ਕਿਉਂਕਿ ਆਮ ਮੁਲਾਜ਼ਮ ਵੀ ਇਹ ਮਹਿਸੂਸ ਕਰਨ ਲੱਗ ਪਏ ਸੀ ਵੀ ਸ਼ਾਇਦ ਸਰਕਾਰ ਮੁਲਾਜ਼ਮਾਂ ਦੀ ਲੀਡਰਸ਼ਿਪ ਨੂੰ ਮੀਟਿੰਗਾਂ ਵਿੱਚ ਉਲਝਾ ਕੇ ਸਮਾਂ ਟਪਾ ਰਹੀ ਹੈ। ਪਰ ਤਰੀਕ 'ਤੇ ਤਰੀਕ ਪੈਣ ਕਾਰਨ ਹੁਣ ਮੁਲਾਜ਼ਮ ਆਪੇ ਤੋਂ ਬਾਹਰ ਹੋ ਗਏ ਨੇ। ਖਾਸ ਕਰਕੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਨੇ ਆਨਲਾਈਨ ਮੀਟਿੰਗ ਕਰਕੇ ਕਈ ਵੱਡੇ ਐਲਾਨ ਕਰਤੇ ਨੇ। ਅਸਲ ਵਿੱਚ ਸਾਂਝਾ ਫਰੰਟ ਨੂੰ 29 ਜੁਲਾਈ ਨੂੰ ਪੰਜਾਬ ਸਰਕਾਰ ਨੇ ਗੱਲਬਾਤ ਲਈ ਬੁਲਾਇਆ ਸੀ, ਪਰ ਐਨ ਮੌਕੇ ਤੇ ਇਹ ਮੀਟਿੰਗ ਮੁਲਤਵੀ ਕਰ ਦਿੱਤੀ ਹੈ। ਅਸਲ ਵਿੱਚ 15 ਜੁਲਾਈ ਨੂੰ ਪਹਿਲੋਂ ਮੀਟਿੰਗ ਦਿੱਤੀ ਸੀ ਕੈਬਨਿਟ ਸਬ ਕਮੇਟੀ ਨੇ, ਪਰ ਉਹ ਮੀਟਿੰਗ ਮੁਲਤਵੀ ਕਰਕੇ 29 ਜੁਲਾਈ ਕਰਤੀ ਸੀ ਤੇ ਹੁਣ 29 ਜੁਲਾਈ ਦੀ ਮੀਟਿੰਗ 20 ਅਗਸਤ ਤੇ ਪਾਤੀ ਹੈ, ਜਿਹਨੂੰ ਲੈ ਕੇ ਸਾਂਝਾ ਫਰੰਟ ਨੇ 5 ਅਗਸਤ ਤੋਂ ਲੈ ਕੇ 12 ਅਗਸਤ ਤੱਕ ਸਾਰੇ ਪੰਜਾਬ ਵਿੱਚ ਜ਼ਿਲ੍ਹਾ ਪੱਧਰਾਂ ਤੇ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨ ਦਾ ਐਲਾਨ ਕਰ ਦਿੱਤਾ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵਿਰੁੱਧ ਆਵਾਜ਼ ਉਠਾਉਣ ਦਾ ਇੱਕ ਫੈਸਲਾ ਲਿਆ ਔਰ ਨਾਲ ਹੀ ਇਹ ਧਮਕੀ ਦੇ ਦਿੱਤੀ ਹੈ, ਅਲਟੀਮੇਟਮ ਦੇ ਦਿੱਤਾ ਵੀ ਜੇ 20 ਅਗਸਤ ਤੱਕ ਸਰਕਾਰ ਨੇ ਮੰਗਾਂ ਪ੍ਰਵਾਨ ਨਾ ਕੀਤੀਆਂ ਤੇ ਉਹ ਤਿੱਖਾ ਸੰਘਰਸ਼ ਛੇੜਨਗੇ, ਜਿਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਇਹ ਆਨਲਾਈਨ ਮੀਟਿੰਗ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਦੀ ਸੁਰਿੰਦਰ ਕੁਮਾਰ ਕੁੱਸਾ ਦੀ ਅਗਵਾਈ ਹੇਠ ਹੋਈ। ਇਸ ਮੀਟਿੰਗ 'ਚ ਸ਼ਾਮਲ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਵੱਡੇ ਲੀਡਰ ਨੇ, ਜਿਹੜੇ ਸਾਂਝਾ ਫਰੰਟ ਦੇ ਕਨਵੀਨਰ, ਕੋ ਕਨਵੀਨਰ ਨੇ, ਜਿਵੇਂ ਸਤੀਸ਼ ਰਾਣਾ, ਰਣਜੀਤ ਸਿੰਘ ਰਾਣਵਾਂ, ਸੁਖਦੇਵ ਸਿੰਘ ਸੈਣੀ, ਗਗਨਦੀਪ ਸਿੰਘ, ਗੁਰਪ੍ਰੀਤ ਸਿੰਘ ਗੰਡੀਵਿੰਡ, ਕਰਮ ਸਿੰਘ ਧਨੋਆ, ਇਸੇ ਤਰ੍ਹਾਂ ਬਾਜ ਸਿੰਘ ਖਹਿਰਾ, ਧਰਮੰਤ ਸਿੰਘ ਭੱਠਲ, ਜਰਮਨਜੀਤ ਸਿੰਘ, ਰਤਨ ਸਿੰਘ ਮਜਾਰੀ, BS Saini, Prem Chawla, Radhe Sham, Jasbir Talwara, Babinder Singh, ਦਿੱਗ ਵਿਜੇਪਾਲ ਸ਼ਰਮਾ, ਸੁਰਿੰਦਰ ਕੁਮਾਰ ਪੁਆਰੀ ਤੇ ਕਰਮਜੀਤ ਬੀਲਾ। ਇਹ ਲੀਡਰਸ਼ਿਪ ਨੇ ਲੰਬੀ ਆਨਲਾਈਨ ਮੀਟਿੰਗ ਕਰਕੇ ਸਰਕਾਰ ਵੱਲੋਂ ਲਗਾਤਾਰ ਮੀਟਿੰਗਾਂ ਪੋਸਟਪੋਨ ਕਰਨ ਉੱਪਰ ਬੜੀ ਗੰਭੀਰ ਚਿੰਤਾ ਤੇ ਬਹਿਸ ਕੀਤੀ ਔਰ ਇਸ ਗੱਲ ਦੀ ਚਿੰਤਾ ਜ਼ਾਹਰ ਕੀਤੀ ਵੀ ਸਰਕਾਰ ਲਗਾਤਾਰ ਮੀਟਿੰਗਾਂ ਜਿਹੜੀਆਂ ਪੋਸਟਪੋਨ ਕਰਕੇ ਮੁਲਾਜ਼ਮਾਂ ਦੇ ਵੱਡੇ ਮਸਲੇ ਜਿਹੜੇ ਉਹਨਾਂ ਨੂੰ ਅਟਕਾ ਰਹੀ ਹੈ। ਔਰ ਬਹੁਤੇ ਲੀਡਰਾਂ ਨੇ ਤੇ ਇਹ ਗੱਲ ਕਹੀ ਵੀ ਹੁਣ ਮੁਲਾਜ਼ਮਾਂ ਦੀ ਹੋਂਦ ਦਾ ਸਵਾਲ ਹੈ, ਕਿਉਂਕਿ ਸਰਕਾਰ ਦੇ ਏਜੰਡੇ ਤੇ ਲੱਗਦਾ ਮੁਲਾਜ਼ਮ ਮੰਗਾਂ ਕਿਤੇ ਵੀ ਨਹੀਂ ਖੜੀਆਂ। ਸੋ ਇਹਨੂੰ ਲੈ ਕੇ ਮੁਲਾਜ਼ਮ ਲੀਡਰਸ਼ਿਪ ਨੇ ਰੋਸ ਪ੍ਰਗਟ ਕੀਤਾ ਵੀ 29 ਜੁਲਾਈ ਦੀ ਮੀਟਿੰਗ ਉੱਪਰ 7 ਲੱਖ ਦੇ ਕਰੀਬ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਭਾਰੀ ਆਸਾਂ ਸੀ, ਪਰ ਇਹ ਮੀਟਿੰਗ ਪੋਸਟਪੋਨ ਕਰਕੇ ਸਰਕਾਰ ਨੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਵੱਡੇ ਪੱਧਰ ਤੇ ਨਿਰਾਸ਼ ਕੀਤਾ, ਜਿਹਦੇ ਨਾਲ ਵਿਆਪਕ ਪੱਧਰ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਮਾਯੂਸੀ ਦਾ ਦੌਰ ਜਿਹੜਾ ਪੈਦਾ ਹੋ ਗਿਆ। ਔਰ ਲੀਡਰਸ਼ਿਪ ਨੇ ਇਹ ਵੀ ਦੁੱਖ ਜ਼ਾਹਰ ਕੀਤਾ ਵੀ ਪਹਿਲੋਂ ਕੈਬਨਿਟ ਸਬ ਕਮੇਟੀ ਨੇ 25 ਜੁਲਾਈ ਨੂੰ ਸਾਂਝੇ ਫਰੰਟ ਦੇ ਵਫਦ ਨਾਲ ਡਿਟੇਲ 'ਚ ਮੀਟਿੰਗ ਕੀਤੀ ਸੀ ਔਰ ਇਹ ਵਾਅਦਾ ਕੀਤਾ ਸੀ ਵੀ 30 ਅਪ੍ਰੈਲ ਨੂੰ ਕੈਬਨਿਟ ਸਬ ਕਮੇਟੀ ਮੁਲਾਜ਼ਮਾਂ ਦੀਆਂ ਮੰਗਾਂ ਉੱਪਰ ਮੋਹਰ ਲਾ ਦੇਗੀ, ਪਰ ਮੋਹਰ ਤਾਂ ਕੀ ਲਾਉਣੀ ਸੀ, ਹੁਣ ਅਗਲੀ ਮੀਟਿੰਗ ਜਿਹੜੀ ਹੈ ਉਹ 20 ਅਗਸਤ ਤੇ ਪਾਤੀ ਹੈ। ਇਸ ਮੌਕੇ ਸਮੁੱਚੀ ਲੀਡਰਸ਼ਿਪ ਨੇ ਮੰਗ ਕੀਤੀ ਵੀ ਛੇਵੇਂ ਪੇ ਕਮਿਸ਼ਨ ਦਾ ਦੂਜਾ ਹਿੱਸਾ ਸਰਕਾਰ ਤੁਰੰਤ ਲਾਗੂ ਕਰੇ। ਇਸੇ ਤਰ੍ਹਾਂ ਗੁਣਾਂਕ 2.59 ਤੇ ਨੋਸ਼ਨਲ ਆਧਾਰ ਤੇ ਪੈਨਸ਼ਨਾਂ ਸੋਧੀਆਂ ਜਾਣ, ਬਕਾਇਆ 13% ਡੀਏ ਤੁਰੰਤ ਦਿੱਤਾ ਜਾਵੇ ਔਰ ਜਿਹੜੇ ਬਕਾਏ 5.5 ਸਾਲ ਦੇ 42 ਤੇ 36 ਕਿਸ਼ਤਾਂ 'ਚ ਸਰਕਾਰ ਨੇ ਦੇਣ ਦਾ ਫੈਸਲਾ ਕੀਤਾ, ਉਹਨੂੰ ਇੱਕੋ ਕਿਸ਼ਤ ਵਿੱਚ ਭੁਗਤਾਨ ਕੀਤਾ ਜਾਵੇ। ਔਰ ਨਾਲ ਇਹ ਵੀ ਮੰਗ ਕੀਤੀ ਹੈ ਵੀ ਪੁਰਾਣੀ ਪੈਨਸ਼ਨ, ਜਿਹਦੇ ਬਾਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਐਲਾਨ ਕਰ ਚੁੱਕੇ ਨੇ ਲਾਗੂ ਕਰਨ ਦਾ ਤੇ ਸਰਕਾਰ ਨੋਟੀਫਿਕੇਸ਼ਨ ਵੀ ਜਾਰੀ ਕਰ ਚੁੱਕੀ ਹੈ, ਪਰ ਅੱਜ ਤੱਕ ਲਾਗੂ ਨਹੀਂ ਕੀਤਾ। ਸਰਕਾਰ ਆਪਣਾ ਇਹ ਵਾਅਦਾ ਪੂਰਾ ਕਰੇ ਔਰ ਵੱਡੇ ਵਿੱਤੀ ਸ਼ੋਸ਼ਣ ਦਾ ਸ਼ਿਕਾਰ ਹੋ ਰਹੇ ਠੇਕਾ, ਆਊਟਸੋਰਸ, ਦਿਹਾੜੀਦਾਰ, ਕੱਚੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਤੁਰੰਤ ਰੈਗੂਲਰ ਕੀਤਾ ਜਾਵੇ ਤੇ ਇੱਕ ਦਰੁਸਤ ਰੈਗੂਲਰ ਪਾਲਿਸੀ ਜਿਹੜੀ ਹੈ ਉਹ ਬਣਾਈ ਜਾਵੇ। ਇਸ ਮੌਕੇ ਲੀਡਰਸ਼ਿਪ ਨੇ ਇੱਕ ਹੋਰ ਮੰਗ ਉਠਾਈ ਵੀ ਘੱਟੋ ਘੱਟ ਉਜਰਤ 18,000 ਰੁਪਏ ਨਿਰਧਾਰਤ ਕੀਤੀ ਜਾਵੇ ਤੇ ਮੁੱਢਲੀ ਤਨਖਾਹ ਜਿਹੜੀ ਪ੍ਰੋਬੇਸ਼ਨ ਪੀਰੀਅਡ ਦੇ ਦਿੱਤੀ ਜਾਂਦੀ ਹੈ, ਉਹ ਫੈਸਲਾ ਵਾਪਸ ਲੈ ਕੇ ਭਰਤੀ ਹੁੰਦਿਆਂ ਹੀ ਮੁਲਾਜ਼ਮਾਂ ਨੂੰ ਬਣਦੀਆਂ ਤਨਖਾਹਾਂ ਦਿੱਤੀਆਂ ਜਾਣ। ਨਾਲ ਇਹ ਵੀ ਚਿੰਤਾ ਜ਼ਾਹਰ ਕੀਤੀ ਵੀ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਜਿਹੜੇ ਕੇਂਦਰੀ ਸਕੇਲ ਥੋਪੇ ਨੇ, ਭਾਵੇਂ ਪੰਜਾਬ ਸਰਕਾਰ ਨੇ ਇਹ ਮੰਗ ਜਿਹੜੀ ਪ੍ਰਵਾਨ ਕਰਨ ਤੋਂ ਆਨਾਕਾਨੀ ਕੀਤੀ ਸੀ, ਪਰ ਹੁਣ ਮੁਲਾਜ਼ਮ ਜਿਹੜੇ ਨੇ ਉਹ ਸੁਪਰੀਮ ਕੋਰਟ ਤੇ ਹਾਈ ਕੋਰਟ ਚੋਂ ਵੀ ਇਹ ਕੇਸ ਜਿੱਤ ਚੁੱਕੇ ਨੇ। ਇਸ ਲਈ ਤੁਰੰਤ ਇਹਨਾਂ ਮੁਲਾਜ਼ਮਾਂ ਤੇ ਪੰਜਾਬ ਸਕੇਲ ਲਾਗੂ ਕਰਕੇ ਜਿਹੜਾ ਕੀਤਾ ਜਾ ਰਿਹਾ ਧੱਕਾ ਦੂਰ ਕੀਤਾ ਜਾਵੇ। ਔਰ ਲੀਡਰਸ਼ਿਪ ਨੇ ਐਲਾਨ ਕੀਤਾ ਵੀ 1 ਅਗਸਤ ਨੂੰ ਸਾਂਝੇ ਫਰੰਟ ਦੀ ਲੀਡਰਸ਼ਿਪ ਦੀਆਂ ਪੰਜਾਬ ਭਰ ਦੇ ਸਮੂਹ ਜ਼ਿਲ੍ਹਿਆਂ ਵਿੱਚ ਮੀਟਿੰਗਾਂ ਹੋਣਗੀਆਂ ਤੇ 5 ਅਗਸਤ ਤੋਂ ਲੈ ਕੇ 12 ਅਗਸਤ ਤੱਕ ਜਿਹੜੇ ਪ੍ਰੋਟੈਸਟ ਕਰਨੇ ਨੇ, ਉਹ ਪ੍ਰੋਗਰਾਮ ਨੂੰ ਕਾਮਯਾਬ ਕਰਨ ਲਈ ਰਣਨੀਤੀ ਘੜੀ ਜਾਵੇਗੀ। ਔਰ ਲੀਡਰਸ਼ਿਪ ਨੇ ਅਲਟੀਮੇਟਮ ਦਿੱਤਾ ਪੰਜਾਬ ਸਰਕਾਰ ਨੂੰ ਵੀ ਜੇ 20 ਅਗਸਤ ਤੱਕ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਾ ਕੀਤੀਆਂ ਤੇ 23 ਅਗਸਤ ਨੂੰ ਲੁਧਿਆਣੇ ਫਰੰਟ ਦੀ ਹੰਗਾਮੀ ਮੀਟਿੰਗ ਸੱਦ ਕੇ ਅਗਲਾ ਸਿੱਧਾ ਤੇ ਸਖਤ ਐਕਸ਼ਨ ਜਿਹੜਾ ਐਲਾਨ ਦਿੱਤਾ ਜਾਵੇਗਾ।